ਪੂਰਨ ਆਤਮ ਮੈਂ ਜਗਤ ਕੰਚਨ ਮੋਹਰ ਪ੍ਰਕਾਰ। ਕਹਿੰਦੇ ਪੂਰਨ ਜੋ ਸਾਰੇ ਪਾਸੇ ਵਾਹਿਗੁਰੂ, ਪੂਰਨ ਮਾਇਨੇ ਹੁੰਦਾ ਵਾ ਵੀ ਪੂਰਾ, ਤੇ ਮਾਂ ਦਾ ਅਰਥ ਹੁੰਦਾ ਸਾਰੇ ਪਾਸੇ, ਤੇ ਆਤਮਾ ਨੇ ਆਇਆ ਜੋ ਸਾਰੇ ਪਾਸੇ ਵਾਹਿਗੁਰੂ ਆਇਆ ਹੋਇਆ। ਕਿਵੇਂ ਆਇਆ? ਜਿੱਦਾਂ ਆਕਾਸ਼ ਆਇਆ। ਦੱਸੋ ਕਿਹੜੇ ਥਾਂ ਆਕਾਸ਼ ਹੈ? ਨਹੀਂ ਤੁਹਾਡੇ ਪਿੰਡ ਹੈਗਾ ਆਕਾਸ਼? ਜਿੱਥੇ ਆਬੂ ਧਾਬੂ ਗਏ ਉੱਥੇ ਹੈਗਾ।
ਸਭ ਚਾਹੀਦਾ।
ਏਦਾਂ ਵਾਹਿਗੁਰੂ ਵੀ ਸਾਰੇ ਥਾਂ ਹੈਗਾ, ਕੋਈ ਥਾਂ ਇਹੋ ਜਿਹਾ ਨਹੀਂ ਜਿੱਥੇ ਵਾਹਿਗੁਰੂ ਨਹੀਂ ਹੈਗਾ। ਕੰਚਨ ਮੋਹਰ ਪ੍ਰਕਾਰ, ਕਹਿੰਦੇ ਜਿਵੇਂ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਸਾਰੇ ਥਾਵਾਂ ਦੇ ਉੱਪਰ ਵਾ ਨਾ, ਤੇ ਉਹਦੇ ਨਾਲ ਜਗਤ ਵੀ ਸਾਰੇ ਥਾਵਾਂ ਤੇ ਹੀ ਆ। ਤੇ ਜਗਤ ਦਾ ਤੇ ਵਾਹਿਗੁਰੂ ਦਾ ਸੰਬੰਧ ਕੈਸਾ ਵਾ ਉਹ ਦੱਸਦੇ ਨੇ। ਕਹਿੰਦੇ ਜਿੱਦਾਂ ਕੰਚਨ ਮਾਇਨੇ ਸੋਨੇ ਦੀ ਮੋਹਰ ਹੋਵੇ ਨਾ, ਤੇ ਸੋਨੇ ਦੀ ਮੋਹਰ ਦੇ ਉੱਤੇ ਕਿਸੇ ਰਾਜੇ ਦੀ ਫੋਟੋ ਛਪੀ ਹੋਵੇ, ਸੋਨੇ ਦੀ ਮੋਹਰ ਦੇ ਉੱਤੇ ਰਾਜੇ ਦੀ ਫੋਟੋ, ਮਹਾਰਾਜਾ ਰਣਜੀਤ ਸਿੰਘ ਨੇ ਫੋਟੋ ਚਲਾਈ ਉਹ ਤੇ ਬਾਬੇ ਮੋਹਰ ਚਲਾਈ ਉਹ ਤੇ ਬਾਬੇ ਨਾਨਕ ਦੀ ਫੋਟੋ ਸੀ। ਹੁਣ ਇਹ ਮੈਨੂੰ ਦੱਸੋ ਗੱਲ ਵੀ ਸੋਨੇ ਦੀ ਮੋਹਰ ਤੇ ਬਾਬੇ ਨਾਨਕ ਦੀ ਫੋਟੋ 'ਚ ਫਰਕ ਕਿੰਨਾ ਵਾ?
ਉਹ ਫਰਕ ਉਹਦੇ ਵਿੱਚ ਕੋਈ ਨਹੀਂ, ਉਹਦੇ ਵਿੱਚੋਂ ਹੀ ਨਿਕਲੀ ਮੋਹਰ।
ਉਹਦੇ ਵਿੱਚੋਂ ਨਿਕਲੀ ਹੈ ਨਾ। ਇਸੇ ਤਰ੍ਹਾਂ ਜਗਤ ਵਿੱਚ ਤੇ ਬ੍ਰਹਮ 'ਚ ਫਰਕ ਕੋਈ ਨਹੀਂ, ਰੱਸੀ ਤੇ ਸੱਪ 'ਚ ਫਰਕ ਕੋਈ ਨਹੀਂ, ਉਹ ਨਾਲ ਹੀ ਗੱਲ ਚੱਲਣੀ ਹੈ। ਉਦਾਹਰਨ
ਬਸ ਉੱਤੇ ਡਿਜ਼ਾਈਨ ਹੀ ਬਣਾਇਆ ਹੈ, ਮੋਹਰ ਹੀ ਆ।
ਮੋਹਰ ਹੀ ਆ। ਜਿਵੇਂ ਹੁਣ ਉਹ ਰੱਸੀ, ਰੱਸੀ ਦੇ ਤੁਸੀਂ ਡਿਜ਼ਾਈਨ ਬਣਾ ਲਿਆ ਵੀ ਇਹ ਸੱਪ ਆ, ਤੁਹਾਡੇ ਮਨ ਨੇ ਡਿਜ਼ਾਈਨ ਬਣਾ ਲਿਆ ਇਹ ਸੱਪ ਆ, ਮੇਰੇ ਮਨ ਨੇ ਡਿਜ਼ਾਈਨ ਬਣਾ ਲਿਆ ਨਹੀਂ ਇਹ ਦਰਾਰ ਵਾ ਧਰਤੀ ਦੀ, ਉਹਦੇ ਮਨ ਨੇ ਬਣਾ ਲਿਆ ਕਹਿੰਦਾ ਨਹੀਂ ਇਹ ਸੋਟਾ ਹੀ ਆ, ਇਹ ਚਮਕ ਪਈ ਆ। ਉਹ ਸਾਡੇ ਮਨ ਦਾ ਹੀ ਡਿਜ਼ਾਈਨ ਵਾ, ਹੈ ਰੱਬ ਵਾ, ਪਰ ਸਾਡੇ ਮਨ ਨੇ ਉਹਨੂੰ ਕੀ ਮੰਨ ਲਿਆ ਵਾ? ਜਗਤ। ਅੱਗੇ ਜੀ
ਅਦਵੈ ਅਚਲ ਅਨੂਪ ਅਜ।
ਕਹਿੰਦੇ ਜੋ ਅਦਵੈ ਦੁਈ ਤੋਂ ਰਹਿਤ ਵਾ, ਚੱਲ ਚੱਲਣ ਤੋਂ ਰਹਿਤ ਵਾ, ਰੂਪ ਰੂਪ ਤੋਂ ਰਹਿਤ ਵਾ, ਅੱਜ
ਸੰਪਨ ਉਪਮਾ ਜਨਮ ਤੋਂ ਰਹਿਤ,
ਜਿਹੜਾ ਜਨਮ ਤੋਂ ਰਹਿਤ ਵਾ ਵਾਹਿਗੁਰੂ।
ਮੁੰਦਰਾ ਨਾਮ ਅਸਾਰ।
ਕਹਿੰਦੇ ਮੁੰਦਰਾ ਮੈਨੇ ਮੋਹਰ ਛਾਪ ਤੇ ਆਦ ਜੋ ਵੱਖ ਨਾਮ ਕਹਿਣਾ ਵਾ। ਹੁਣ ਇਹ ਕੋਈ ਗੱਲ ਕਵੇ ਕਿ ਮੁਦਰਾ ਵੱਖਰੀ ਆ ਤੇ ਉਹਦੇ ਉੱਪਰ ਵਗੀ ਜਿਹੜੀ ਤਸਵੀਰ ਵਾ ਉਹ ਵੱਖਰੀ ਆ, ਇਹ ਗੱਲ ਅਸਾਰ ਝੂਠੀ ਆ ਨਾ। ਇਸੇ ਤਰੀਕੇ ਦੇ ਨਾਲ ਕੋਈ ਇਹ ਗੱਲ ਕਵੇ ਵੀ ਜਗਤ ਵੱਖਰਾ ਵਾ ਤੇ ਵਾਹਿਗੁਰੂ ਵੱਖਰਾ ਵਾ, ਇਹ ਗੱਲ ਕੀ ਆ?
ਝੂਠੀ।
ਝੂਠੀ ਆ।
ਕਾਸਟ ਮੈ ਰਹਟਾ ਭਇਓ।
ਹੁਣ ਪਹਿਲਾਂ ਇਹਦਾ ਅੱਖਰੀ ਅਰਥ ਸੁਣੋ ਤੇ ਫਿਰ ਇਹਦਾ ਭਾਵੀ ਅਰਥ ਸੁਣਿਓ।
ਕਾਸ਼ਟ ਕਹਿੰਦੇ ਲੱਕੜ ਨੂੰ, ਲੱਕੜ ਤੋਂ ਕੀ ਬਣਿਆ?
ਚਰਖਾ।
ਚਰਖਾ ਬਣਿਆ। ਅੱਗੇ ਰਹਟੇ ਮੈਂ ਭਇਓ, ਤੇ ਰਹਟੇ ਚਰਖੇ ਤੋਂ ਕੀ ਬਣਿਆ?
ਰਹਟੇ ਮੈਂ ਭਇਓ ਫੇਰ। ਤਕਲਾ।
ਤਕਲਾ। ਫੇਰ ਮੈਨੇ ਤਕਲਾ।
ਤਕਲਾ।
ਅੱਗੇ
ਪਾਇਓ ਤੂੰ ਤਾ ਫੇਰ ਮੈਂ।
ਕਹਿੰਦੇ ਉਹ ਤਕਲੇ ਦੇ ਨਾਲ ਕੀ ਬਣਿਆ ਫਿਰ?
ਰੂੰ।
ਰੂੰ ਬਣਿਆ। ਤੂਲ ਉਹਦੇ ਨਾਲ ਲਾਤਾ, ਰੂੰ ਲਾਤਾ।
ਭਇਓ ਸੂਤ ਕੋ ਢੇਰ।
ਅੱਗੇ ਕੀ ਬਣਿਆ? ਸੂਤ, ਧਾਗਿਆਂ ਦਾ ਢੇਰ ਹੋ ਗਿਆ। ਅੱਗੇ
ਬਸਨ ਭਇਓ ਤਾ ਸੂਤ ਸੋ।
ਮੋਹ, ਬਸਨ ਭਇਓ ਦਾ ਸੂਤ ਮੋਹ। ਤੇ ਉਹ ਸੂਤ ਤੋਂ ਕੀ ਬਣਿਆ? ਧਾਗਿਆਂ ਤੋਂ ਕੀ ਬਣਿਆ ਫਿਰ? ਬਸਨ ਕੀ ਬਣੇ?
ਬਸਤਰ।
ਬਸਤਰ ਬਸਤਰ
ਬਸਤਰ। ਬਸਨ ਬਣੇ
ਬਸਤਰ।
ਬਸਤਰ।
ਬਸਤਰ। ਪੁਤਲੀ ਬਸਨ ਮੰਝਾਰ, ਮੰਝਾਰ ਮੈਨੇ
ਵਿੱਚ।
ਵਿੱਚ।
ਉਹਦੇ ਵਿੱਚ ਕੀ ਬਣਿਆ ਫਿਰ?
ਪੁਤਲੀਆਂ।
ਪੁਤਲੀਆਂ।
ਪੁਤਲੀਆਂ ਭਾਵ ਤਸਵੀਰਾਂ।
ਤਸਵੀਰਾਂ।
ਆਪਸ ਮੈਂ ਪੁਤਲੀ ਸਭੈ, ਕਿਹੋ ਜਿਹੀਆਂ ਬਣੀਆਂ ਪੁਤਲੀਆਂ?
ਆਪਸ ਇੱਕ ਦੂਜੇ ਵਰਗੀਆਂ।
ਇੱਕ ਆਪਸ ਦੇ ਵਿੱਚ ਉਹ ਝਗੜਾ ਕਰਨ ਡਈਆਂ,
ਕਰਤ ਪਰਸ ਪਰ ਰਾਹ ਰਾਰ।
ਉਹ ਆਪਸ ਵਿੱਚ ਝਗੜਾ ਕਰਨ ਡਈਆਂ। ਉਹਨੇ ਵੀ ਤਲਵਾਰ ਫੜੀ, ਉਧਰੋਂ ਉਹਨੇ ਵੀ ਫੜੀ, ਲੀੜੇ ਤੇ ਇਹ ਬਣਾਉਣ ਦਾ।
ਕਾਸ਼ਟ ਕੋ ਅਰ ਰਾਰ ਕੋ।
ਉਹ ਕਹਿੰਦਾ ਦੱਸੋ ਹੁਣ ਕਿ ਕਾਸ਼ਟ ਲੱਕੜ ਤੇ ਰਾਰ ਮੈਨੇ ਝਗੜਾ।
ਲੱਕੜ।
ਕਹਿੰਦਾ ਲੱਕੜ ਦਾ ਤੇ ਝਗੜੇ ਦਾ ਕੀ ਸੰਬੰਧ ਵਾ? ਇਹ ਗੱਲ ਦੱਸੋ ਮੈਨੂੰ, ਹੈ ਕੋਈ ਸੰਬੰਧ?
ਨਹੀਂ।
ਅੱਗੇ
ਤਨ ਵਿਕਾਰ ਜਿਉ ਬ੍ਰਹਮ ਮੈਂ।
ਕਹਿੰਦਾ ਜਿਵੇਂ ਇਹਨਾਂ ਦਾ ਕੋਈ ਮੇਲ ਨਹੀਂ ਨਾ ਲੱਕੜ ਦਾ ਤੇ ਝਗੜੇ ਦਾ, ਇਸੇ ਤਰ੍ਹਾਂ ਬ੍ਰਹਮ ਦੇ ਵਿੱਚ ਸਰੀਰ ਦੇ ਵਿਕਾਰ, ਤਨ ਵਿਕਾਰ ਜੋ ਬ੍ਰਹਮ ਹੈ। ਹੁਣ ਜਿੱਦਾਂ ਲੱਕੜ ਦਾ ਤੇ ਸਰੀਰ ਦਾ ਕੋਈ ਸੰਬੰਧ ਨਹੀਂ ਨਾ, ਹੁਣ ਏਦਾਂ ਹੀ ਤਨ ਦੇ ਵਿਕਾਰ ਕੀ? ਸਰੀਰ ਪਹਿਲਾਂ ਗਰਭ ਦੇ ਵਿੱਚ ਨਿੰਮਿਆ, ਫਿਰ ਜੰਮਿਆ, ਪਿੱਛੇ ਆਏ ਆ ਨਾ ਕਿ ਛੇ ਵਿਕਾਰ ਵਾ।
ਹਾਂਜੀ
ਪਹਿਲਾਂ ਗਰਭ ਦੇ ਵਿੱਚ ਨਿੰਮਿਆ, ਜੰਮਿਆ, ਬਾਲਕ, ਵਧਿਆ, ਘਟਿਆ ਤੇ ਮਰਿਆ। ਛੇ ਵਿਕਾਰ ਆਏ ਆ ਨਾ।
ਹਾਂਜੀ।
ਤੇ ਸਰੀਰ ਦਾ ਨਿੰਮਣਾ, ਜੰਮਣਾ, ਵਧਣਾ, ਘਟਣਾ, ਮਰਨਾ, ਬੁੱਢਾ ਹੋਣਾ, ਇਹਦਾ ਕਹਿੰਦੇ ਕੋਈ ਬ੍ਰਹਮ ਦੇ ਨਾਲ ਮੇਲ ਨਹੀਂ ਹੈਗਾ। ਹੁਣ ਜਿੱਦਾਂ ਤੁਹਾਡਾ ਸਰੀਰ ਜੰਮਿਆ, ਇਹ ਸਰੀਰ ਹੀ ਜੰਮਿਆ, ਬ੍ਰਹਮ ਨਹੀਂ ਜੰਮਿਆ। ਤੂੰ ਨਹੀਂ ਜੰਮਿਆ। ਜਿੱਦਾਂ ਕਹਿੰਦਾ ਮੇਰਾ ਜਨਮ ਹੋਇਆ, ਹੁਣ ਮੈਂ ਬ੍ਰਹਮ ਦਾ ਰੂਪ ਹਾਂ, ਤੂੰ ਵੀ ਬ੍ਰਹਮ ਦਾ ਰੂਪ ਆ। ਤੂੰ ਨਹੀਂ ਜੰਮਿਆ, ਸਰੀਰ ਜੰਮਿਆ। ਤੂੰ ਨਹੀਂ ਮਰਿਆ, ਸਰੀਰ।
ਬ੍ਰਹਮ ਜਿਹੜਾ ਉਹ ਮਰਦਾ ਨਹੀਂ।
ਕੌਣ ਮੁਆ? ਕੌਣ ਮੁਆ?
ਸਰੀਰ।
ਮਰਗੋ ਸੰਸਾਰਾ, ਸੰਸਾਰ ਮਰਦਾ, ਤੂੰ ਨਹੀਂ ਮਰਦਾ। ਕੌਣ ਮੁਆ? ਪਹਿਲਾਂ ਸਵਾਲ ਕੀਤਾ ਬਾਣੀ ਨੇ, ਕਹਿੰਦੀ ਕੌਣ ਮੁਆ? ਕਹਿੰਦੀ ਮਰਗੋ ਸੰਸਾਰਾ, ਆ ਮਰਿਆ ਤਨ, ਤੂੰ ਨਹੀਂ ਮਰਿਆ।
ਇਹਦੀ ਮੌਤ ਨਹੀਂ ਹੋਈ, ਨਾ ਜਨਮ ਲਿਆ ਨਾ ਮੌਤ ਹੋਈ।
ਨਾ ਜਨਮ ਲਿਆ ਤੇ ਨਾ ਮਰਿਆ।
ਕਹਿੰਦਾ ਤਨ ਵਿਕਾਰ ਜੋ ਬ੍ਰਹਮ ਹੈ। ਕਹਿੰਦੇ ਜਿੱਦਾਂ ਲੱਕੜ ਦਾ ਤੇ ਝਗੜੇ ਦਾ ਕੋਈ ਸੰਬੰਧ ਨਹੀਂ ਆ, ਇਸੇ ਤਰ੍ਹਾਂ ਬ੍ਰਹਮ ਦਾ ਤੇ ਸਰੀਰ ਦੇ ਵਿਕਾਰਾਂ ਦਾ ਕੋਈ ਸੰਬੰਧ ਨਹੀਂ ਆ, ਸਰੀਰ ਦੇ ਬਦਲਾਵਾਂ ਦਾ। ਪ੍ਰਾਣੀ ਕਲਪੈ ਪ੍ਰਾਣੀ ਅੰਧ, ਅੰਧਾ ਪ੍ਰਾਣੀ ਐਵੇਂ ਕਲਪੀ ਜਾਂਦਾ ਵੀ ਮੈਂ ਜੰਮਿਆ, ਮੈਂ ਮਰ ਗਿਆ, ਮੈਂ ਦੁਖੀ, ਮੈਂ ਸੁਖੀ, ਐਵੇਂ ਕਲਪੀ ਜਾਂਦਾ ਵਾ, ਸੰਬੰਧ ਕੋਈ ਨਹੀਂ ਆ।
ਬ੍ਰਹਮ ਰਤਨ ਨਿਰਮੋਲ
ਹੁਣ ਹੁਣ ਦੇਖੋ ਇਹਨਾਂ ਨੇ ਅਰਥ ਕੀਤਾ ਵਾ।
ਆ ਗਿਆ।
ਹਾਂਜੀ, ਕਹਿੰਦੇ ਨੇ ਕਾਸ਼ਟ, ਕਾਸ਼ਟ ਨੂੰ ਲੱਕੜ ਸੀ ਨਾ,
ਹਾਂਜੀ।
ਹਾਂਜੀ।
ਕਾਸ਼ਟ ਦਾ ਅਰਥ ਲੈਣਾ ਲੱਕੜ ਤੇ ਉਧਰ ਲੈਣਾ ਬ੍ਰਹਮ। ਲੱਕੜ ਤੋਂ ਜਿਵੇਂ
ਝਗੜੇ ਦਾ
ਲੱਕੜ ਤੋਂ ਜਿਵੇਂ ਚਰਖਾ ਬਣਿਆ ਨਾ, ਵੇਖੋ ਲੱਕੜ ਤੋਂ ਕੀ ਬਣਿਆ,
ਚਰਖਾ।
ਚਰਖਾ।
ਚਰਖੇ ਤੋਂ ਕੀ ਬਣਿਆ
ਰੂੰ।
ਰੂੰ।
ਫੇਰ, ਤੇ ਫੇਰ ਤੋਂ ਕੀ ਬਣਿਆ ਰੂੰ, ਨਾ ਰੂੰ ਤੇ ਰੂੰ ਤੋਂ ਫਿਰ ਗਾੜੀ ਢੇਰ।
ਫੇਰ। ਰੂੰ। ਧਾਗਾ।
ਹੁਣ ਇਹ ਵੇਖਣਾ ਵੀ ਬ੍ਰਹਮ, ਬ੍ਰਹਮ ਜਿਹੜਾ ਉਹ ਕੀ ਆ? ਲੱਕੜ। ਲਿਖੀ ਚੱਲੋ, ਬ੍ਰਹਮ ਆ
ਲੱਕੜ।
ਉਹ ਲੱਕੜ ਤੋਂ ਕੀ ਬਣਿਆ? ਮਾਇਆ ਦਾ, ਮਾਇਆ ਦਾ ਸੰਸਾਰ ਨਹੀਂ, ਲੱਕੜ ਤੋਂ ਚਰਖਾ ਬਣਿਆ ਹੈ ਨਾ, ਤੇ ਬ੍ਰਹਮ ਤੋਂ ਵੀ ਬਣੀ ਮਾਇਆ।
ਸੰਸਾਰ। ਹਾਂਜੀ। ਮਾਇਆ।
ਹੁਣ ਉੱਪਰ ਲਿਖੀ ਚਲੋ ਨਾ, ਪਹਿਲਾਂ ਸਾਰਾ ਕੁਝ ਲਿਖ ਲਓ ਪਹਿਲਾਂ, ਫਿਰ ਇਹ ਸਮਝਾਉਣਾ ਤੁਹਾਨੂੰ। ਪਹਿਲਾਂ ਲਿਖੋ ਲੱਕੜ, ਦੂਜੇ ਤੇ ਲਿਖੋ
ਬ੍ਰਹਮ ਨਹੀਂ।
ਚਰਖਾ, ਫਿਰ ਉਹਦੇ ਤੋਂ ਕੀ ਬਣਿਆ ਤਕਲਾ, ਇੱਕ ਲਾਈਨ ਛੱਡ ਦੋ, ਫਿਰ ਰੂੰ, ਤੇ ਫਿਰ ਧਾਗਾ, ਫਿਰ ਬਸਤਰ, ਫਿਰ ਪੁਤਲੀ ਤੇ ਫਿਰ ਝਗੜਾ।
ਰੂੰ। ਧਾਗਾ।
ਇਹ ਛੇ ਚੀਜ਼ਾਂ ਬਣੀਆਂ, ਛੇ ਬਣੀਆਂ ਨਾ।
ਹਾਂਜੀ।
ਹੁਣ ਲੱਕੜ ਕੀ ਹੀ ਬ੍ਰਹਮ,
ਬ੍ਰਹਮ।
ਬ੍ਰਹਮ।
ਤੇ ਚਰਖਾ ਕਿਹੜੀ ਬਣੀ ਆ?
ਮਾਇਆ।
ਬ੍ਰਹਮ ਤੋਂ ਵੀ ਬਣਿਆ ਵਾ
ਮਾਇਆ।
ਮਾਇਆ।
ਮਾਇਆ। ਠੀਕ ਹੈ ਜੀ।
ਹਾਂਜੀ।
ਤੇ ਮਾਇਆ ਤੋਂ ਅੱਗੇ ਕੀ ਬਣਿਆ?
ਸੰਸਾਰ।
ਸੰਸਾਰ ਨਹੀਂ ਨਾ ਬਣਨਾ ਜੇ, ਉਧਰ ਫੇਰਾ ਬਣਿਆ ਵਾ
ਜਨਮ ਮਰਨ।
ਜਨਮ ਮਰਨ।
ਮਾਇਆ ਦਾ ਚੁਰਾਸੀ ਦਾ ਗੇੜਾ, ਫੇਰਾ ਫਿਰਦਾ ਨਾ ਘੁੰਮਦਾ, ਤਕਲਾ ਤਕਲਾ ਘੁੰਮਦਾ ਨਹੀਂ। ਤੇ ਚੁਰਾਸੀ ਦਾ ਜਿਹੜਾ ਗੇੜਾ ਨਾ, ਮਾਇਆ ਰੂਪ ਚਰਖੇ ਵਿੱਚ ਚੁਰਾਸੀ ਲੱਖ ਦਾ ਗੇੜਾ ਰੂਪ ਚੱਕਰ ਹੈ।
ਹਾਂਜੀ।
ਠੀਕ ਹੈ ਜੀ।
ਜੀ।
ਇਹ ਚੱਕਰ ਤੋਂ ਗਾੜੀ ਕੀ ਬਣਨੀਆਂ ਵਾ ਪੱਚੀ ਪ੍ਰਕਿਰਤੀਆਂ, ਉਹ ਆ ਰੂੰ। ਪੱਚੀ ਪ੍ਰਕਿਰਤੀਆਂ ਕੀ ਆ? ਰੂੰ। ਤੇ ਪੱਚੀ ਪ੍ਰਕਿਰਤੀਆਂ ਤੋਂ ਕੀ ਬਣਨਾ ਵਾ? ਜਗਤ ਰੂਪੀ ਧਾਗਾ।
ਸੂਤ।
ਠੀਕ ਵਾ ਜੀ, ਬਣ ਗਿਆ ਧਾਗਾ।
ਹਾਂਜੀ।
ਇਹ ਧਾਗੇ ਦੇ ਵਿੱਚ ਮੋਹ ਜਾਂ ਭਰਮ ਦੇ ਕੀ ਬਣਨੇ ਆ? ਬਸਤਰ।
ਬਸਤਰ।
ਮੋਹ ਦੇ ਮੋਹ ਦੇ ਬਸਤਰ, ਮੋਹ ਦੇ ਜਾਂ ਭਰਮ ਦੇ, ਮੋਹ ਜਾਂ ਭਰਮ, ਦੋ ਚੀਜ਼ਾਂ ਲਿਖ ਲਓ, ਮੋਹ ਦੇ ਜਾਂ ਭਰਮ ਦੇ ਬਸਤਰ ਵਾ। ਠੀਕ ਵਾ ਜੀ।
ਹਾਂਜੀ। ਪੁਤਲੀ।
ਇਹਨਾਂ ਭਰਮ ਦੇ ਬਸਤਰਾਂ ਦੇ ਵਿੱਚ ਕੀ ਬਣੀਆਂ ਵਾ? ਜੀਵ ਰੂਪੀ ਪੁਤਲੀਆਂ, ਜੀਵ ਦੀਆਂ ਪੁਤਲੀਆਂ ਗੜੀ
ਪੁਤਲੀਆਂ।
ਜਿਵੇਂ ਰੱਖੀਆਂ। ਹਾਂਜੀ।
ਲਓ, ਜਿਵੇਂ ਉਹਦੇ ਚ ਚਿੱਤਰ ਬਣੇ ਆ, ਜੀਵ ਜੀਵ ਜਿਹੜੇ ਚਿੱਤਰ ਵਾ, ਚਿੱਤਰ ਵਾ। ਠੀਕ ਆ ਜੀ।
ਹਾਂਜੀ।
ਤੇ ਹੁਣ ਜਿਹੜਾ ਜੀਵ ਆ ਉਹ ਝਗੜੇ ਕਰਦੇ ਪਏ ਆ, ਜੀਵ ਜਿਹੜੇ ਉਹ ਝਗੜੇ ਕਰਦੇ ਪਏ ਆ। ਲੱਗ ਗਿਆ ਪਤਾ?
ਹਾਂਜੀ।
ਬ੍ਰਹਮ ਰੂਪੀ ਲੱਕੜ ਤੋਂ ਚਰਖਾ ਰੂਪੀ ਮਾਇਆ, ਚਰਖਾ ਰੂਪੀ ਮਾਇਆ ਤੋਂ ਚੁਰਾਸੀ ਲੱਖ ਦਾ ਗੇੜਾ ਤਕਲਾ,
ਮਾਇਆ। ਹੂੰ।
ਤੇ ਚੁਰਾਸੀ ਲੱਖ ਦੇ ਤਕਲੇ ਦੇ ਨਾਲ ਪੱਚੀ ਪ੍ਰਕਿਰਤੀਆਂ ਰੂਪੀ ਰੂੰ, ਤੇ ਪੱਚੀ ਪ੍ਰਕਿਰਤੀਆਂ ਤੋਂ ਜਗਤ ਰੂਪੀ ਧਾਗਾ, ਜਗਤ ਰੂਪੀ ਧਾਗੇ ਤੋਂ ਮੋਹ ਜਾਂ ਭਰਮ ਰੂਪੀ ਬਸਤਰ, ਤੇ ਇਹਨਾਂ ਬਸਤਰਾਂ ਦੇ ਉੱਪਰ ਜੀਵ ਰੂਪੀ ਪੁਤਲੀਆਂ ਬਣੀਆਂ ਹੋਈਆਂ ਨੇ।
ਰੂਹ ਰੂਪੀ ਪੁਤਲੀ। ਤੇ ਇਹ ਪੁਤਲੀਆਂ ਦਾ ਜਿਹੜਾ
ਪੁਤਲੀਆਂ ਦਾ ਦੱਸੋ ਬ੍ਰਹਮ ਨਾਲ ਕੀ ਸੰਬੰਧ ਵਾ? ਦੱਸੋ ਕੋਈ ਸੰਬੰਧ ਬ੍ਰਹਮ ਨਾਲ? ਉਹ ਹੈ ਸਿੱਧਾ ਸੰਬੰਧ? ਸਿੱਧਾ ਤੇ ਕੋਈ ਸੰਬੰਧ ਨਹੀਂ। ਠੀਕ ਹੈ ਜੀ। ਲੱਕੜ ਦਾ ਤੇ ਝਗੜੇ ਦਾ ਕੋਈ ਸੰਬੰਧ ਨਹੀਂ ਹੈ। ਹੁਣ ਕੱਪੜੇ ਦੇ ਉੱਤੇ ਪੁਤਲੀਆਂ ਬਣੀਆਂ ਵਾ, ਕੱਪੜੇ ਦੇ ਪੁਤਲੀਆਂ ਬਣੀਆਂ ਵਾ, ਉਹ ਲੜ ਰਹੀਆਂ ਵਾ, ਉਹਨਾਂ ਦੇ ਝਗੜੇ ਦਾ ਤੇ ਲੱਕੜ ਦਾ ਕੋਈ ਸੰਬੰਧ ਹੀ ਨਹੀਂ। ਉਹ ਵੱਖਰੀ ਚੀਜ਼ ਵਾ। ਕੱਪੜੇ ਨੂੰ ਕੋਈ ਸਾੜ ਦੇ ਤੇ ਕੱਪੜੇ ਨੂੰ ਕੋਈ ਸਾੜ ਦੇ ਤੇ ਚੱਲ ਲੱਕੜ ਦਾ ਜਿਹੜਾ ਲੱਕੜ ਵਾ ਉਹਨੂੰ ਕੋਈ ਦੁੱਖ ਆਊ?
ਨਾ।
ਕੱਪੜੇ ਨੂੰ ਕੋਈ ਧੁੱਪੇ ਰੱਖ ਦੇ ਤੇ ਲੱਕੜ ਨੂੰ ਧੁੱਪ ਲੱਗੂ?
ਨਾ। ਜੇ ਕੋਈ ਕੱਪੜੇ ਨੂੰ ਸਾੜਦੇ ਤੇ ਪੁਤਲੀਆਂ ਨੂੰ ਪਊਗਾ,
ਪੁਤਲੀਆਂ ਨੂੰ ਹੀ ਆ, ਉਹਨੂੰ ਕੀ ਆ?
ਉਹਨੂੰ ਨੀ।
ਉਹਨੂੰ ਤੇ ਕੋਈ ਨਹੀਂ। ਕੱਪੜੇ ਦੇ ਲੜਦੀਆਂ ਪੁਤਲੀਆਂ ਆਪਸ ਵਿੱਚ ਲੜ ਕੇ ਮਰ ਜਾਣ ਤੇ ਉਹਨੂੰ ਕੀ ਫਰਕ ਵਾ?
ਨਾ। ਨਾਲ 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 ਦਾ ਹੈਗਾ ਸੰਬੰਧ, ਜਿੱਦਾਂ ਝਗੜਾ ਵਾ, ਜੇ ਪੁਤਲੀਆਂ ਮੁੱਕ ਜਾਣ ਝਗੜਾ ਮੁੱਕ ਜਾਊ, ਜੇ ਬਸਤਰ ਮੁੱਕ ਜਾਣ ਪੁਤਲੀਆਂ ਮੁੱਕ ਜਾਣਗੀਆਂ।
ਹੂੰ ਉਹਨਾਂ ਦਾ ਉਹ ਫਿਰ ਸਾਰਾ ਕੁਝ ਉਹਦੇ ਚ ਲੈ ਹੋ ਜਾਂਦਾ ਨਾ, ਉਹ ਤੇ ਲੈ ਹੋ ਜਾਣਾ ਸਾਰਾ ਕੁਝ, ਬ੍ਰਹਮ ਜੀ ਜਾ ਕੇ ਸਮਾ ਜਾਣਾ। ਕਿੱਦਾਂ ਕਹਿੰਦੇ ਆ ਵੀ ਪੁਤਲੀਆਂ ਸੜ ਜਾਣ ਤੇ ਲੱਕੜ ਨਹੀਂ ਸੜਦੀ। ਸਰੀਰ ਜਿਹੜਾ ਇਹਦਾ ਦੁੱਖ ਸੁੱਖ ਬ੍ਰਹਮ ਨੂੰ ਨਹੀਂ ਆਉਂਦਾ। ਸਿੱਧੀ ਗੱਲ ਉਹ ਇਹ ਗੱਲ ਕਹਿ ਰਿਹਾ ਵੀ ਸਰੀਰ ਦੇ ਦੁੱਖ ਸੁੱਖ ਦਾ ਸੰਬੰਧ ਬ੍ਰਹਮ ਦੇ ਨਾਲ ਕੋਈ ਨਹੀਂ, ਤੇਰੇ ਨਾਲ ਕੋਈ ਸੰਬੰਧ ਨਹੀਂ।
ਹਾਂਜੀ।
ਬ੍ਰਹਮ ਤੇਰੇ ਤੋਂ ਵੱਖਰਾ ਨਹੀਂ ਆ, ਤੇਰੇ ਸਰੀਰ 'ਚ ਬ੍ਰਹਮ ਆ।
ਪਹਿਲਾਂ ਕਹਿੰਦੇ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਆਪਣੇ ਬ੍ਰਹਮੰਡ ਦੀ ਗੱਲ ਕਰੋ, ਇਹਦੀ ਗੱਲ ਕਰੋ, ਸਾਰੇ ਸੰਸਾਰ ਦੀ ਨਹੀਂ ਗੱਲ ਕਰਨੀ। ਆ ਵੀ ਜਗਤ ਹੀ ਆ। ਜਗਤ ਦੋ ਤਰ੍ਹਾਂ ਦਾ, ਵਿਸ਼ਿਸ਼ਟੀ ਜਗਤ ਤੇ ਵਿਸ਼ਿਸ਼ਟੀ ਜਗਤ। ਆਹ ਤੇਰਾ ਸਰੀਰ, ਇਹਨੂੰ ਵਿਸ਼ਿਸ਼ਟੀ ਜਗਤ ਕਹਿੰਦੇ ਆ। ਸਾਰੇ ਸਾਰੇ ਸੰਸਾਰ ਨੂੰ ਵਿਸ਼ਿਸ਼ਟੀ ਜਗਤ ਕਹਿੰਦੇ ਆ। ਠੀਕ ਹੈ ਨਾ ਜੀ? ਹੁਣ ਤੂੰ ਆਪਣੇ ਸਰੀਰ ਦੀ ਗੱਲ, ਪਹਿਲਾਂ ਤੇਰੇ ਵਿੱਚ ਕੀ ਸੀ? ਬ੍ਰਹਮ।
ਹਾਂਜੀ।
ਬ੍ਰਹਮ ਤੋਂ ਕੀ ਬਣਿਆ? ਮਾਇਆ।
ਮਾਇਆ।
ਮਾਇਆ ਤੋਂ ਕੀ ਬਣਿਆ? ਚੁਰਾਸੀ ਦਾ ਗੇੜਾ।
ਹੂੰ।
ਚੁਰਾਸੀ ਦੇ ਗੇੜੇ ਤੋਂ ਬਣੀਆਂ ਪੰਜੀ ਪ੍ਰਕਿਰਤੀਆਂ। ਪੰਜੀ ਪ੍ਰਕਿਰਤੀਆਂ ਤੋਂ ਆ ਸਰੀਰ ਬਣਿਆ। ਸਰੀਰ ਬਣ ਗਿਆ ਤੇ ਮੋਹ ਬਣ ਗਿਆ। ਮੋਹ ਬਣ ਗਿਆ ਤੇ ਤੂੰ ਬਣ ਗਿਆ, ਜੀਵ ਬਣ ਗਿਆ। ਤੇ ਹੁਣ ਜਿਹੜਾ ਤੈਨੂੰ ਦੁੱਖ ਸੁੱਖ ਵਾ, ਇਹ ਇਹਦਾ ਕੋਈ ਸੰਬੰਧ ਜਿਹੜਾ ਤੇਰੇ ਵਿੱਚ ਬ੍ਰਹਮ ਵਾ ਉਹਨੂੰ ਨਹੀਂ ਆ, ਉਹਦੇ ਨਾਲ ਨਹੀਂ ਆ। ਤੇਰਾ ਦੁੱਖ ਸੁੱਖ ਆ ਸਰੀਰ ਦਾ ਦੁੱਖ ਸੁੱਖ ਹੀ ਆ। ਸਰੀਰ ਦੇ ਦੁੱਖ ਸੁੱਖ ਦਾ ਸੰਬੰਧ ਜਿਹੜਾ ਤੇਰਾ ਅਧਿਸ਼ਠਾਨ ਆਸਰਾ ਵਾ ਉਹਦੇ ਨਾਲ ਕੋਈ ਨਹੀਂ ਆ। ਜਿੱਦਾਂ ਆ ਕੱਪੜੇ ਨੂੰ ਸਾੜ ਦੋ ਤੇ ਲੱਕੜ ਦੇ ਚਰਖੇ ਨੂੰ ਕੋਈ ਅਸਰ ਨਹੀਂ। ਤੂੰ ਸੜ ਜੇ, ਤੇਰਾ ਸਰੀਰ ਸੜ ਜੇ, ਜਿਹੜਾ ਤੇਰੇ ਵਿੱਚ ਬ੍ਰਹਮ ਨੂੰ ਕੋਈ ਨਹੀਂ ਦੁੱਖ ਸੁੱਖ।
ਬ੍ਰਹਮ।
ਆਹ ਗੱਲ ਕਹਿਣ ਡਿਆ ਵਾ।
ਹੂੰ।
ਉਹਨਾਂ ਕਿਹਾ ਲੱਕੜ ਤੋਂ ਚਰਖਾ, ਚਰਖੇ ਤੋਂ ਚੱਕਰ ਤਕਲਾ, ਤਕਲੇ ਤੋਂ ਰੂੰ ਦਾ ਧਾਗਾ, ਧਾਗੇ ਤੋਂ ਬਸਤਰ, ਬਸਤਰ ਤੋਂ ਪੁਤਲੀ, ਤੇ ਉਹਨਾਂ ਪੁਤਲੀਆਂ ਤੋਂ ਤਮਾਸ਼ਾ ਮਦਾਰੀ ਦਿਖਾਉਂਦਾ। ਚਲੋ ਅੱਗੇ ਆ। ਉਹਨਾਂ ਪੁਤਲੀਆਂ ਦੇ ਝਗੜੇ ਦਾ ਤੇ ਲੱਕੜ ਦਾ ਆਪਸ ਵਿੱਚ ਕੋਈ ਸੰਬੰਧ ਨਹੀਂ। ਜੇ ਕੋਈ ਕਹੇ ਕਿ ਲੱਕੜ ਤੋਂ ਚਰਖਾ ਬਣੇ, ਅਸੀਂ ਸੂਤ ਬਣਾ ਕੇ ਪੁਤਲੀਆਂ ਬਣਾਈਆਂ, ਇਸ ਲਈ ਚਰਖੇ ਦਾ ਵਿਕਾਰ ਪੁਤਲੀਆਂ ਤੇ ਪੁਤਲੀਆਂ ਦੀ ਲੜਾਈ ਦਾ ਲੱਕੜ ਨਾਲ ਸੰਬੰਧ ਹੈ, ਤਾਂ ਇਹ ਸੰਬੰਧ ਕਲਪਤ ਮਾਤਰ ਹੀ ਆ। ਜੇ ਕੋਈ ਆਖੇ ਵੀ ਲੱਕੜ ਤੋਂ ਅਸੀਂ ਬਣਾਈਆਂ ਵਾ, ਕੱਪੜਾ ਬਣਾਇਆ ਤੇ ਪੁਤਲੀਆਂ ਬਣਾਈਆਂ ਵਾ, ਤੇ ਇਹ ਸੰਬੰਧ ਝੂਠਾ ਹੀ ਆ,
ਮਤਲਬ ਕਿ ਉਹ ਸਰੀਰ ਦਾ ਵੀ ਬ੍ਰਾਹਮਣ ਓਨਾ ਚਿਰ ਹੀ ਹੈ ਜਿੰਨਾ ਚਿਰ ਵਿੱਚ ਹੈਗਾ ਵਾ, ਮੁੜ ਕੇ ਕੋਈ ਸੰਬੰਧ
ਮਗਰੋਂ ਕੋਈ ਸੰਬੰਧ ਨਹੀਂ, ਉਹ ਸੰਬੰਧ ਨਹੀਂ ਹੈਗਾ। ਮਤਲਬ ਇਹ ਆ ਵੀ ਆ ਕੱਪੜਾ ਸਾੜ ਦੋ ਤੇ ਚਰਖੇ ਨੂੰ ਕੋਈ ਦੁੱਖ ਨਹੀਂ, ਆਹ ਸਰੀਰ ਸਾੜ ਦੋ ਤੇ ਰੱਬ ਨੂੰ ਕੋਈ ਦੁੱਖ ਨਹੀਂ। ਇਹਨੂੰ ਠੰਡੇ ਥਾਂ ਰੱਖ ਦੋ, ਤੇ ਇਹਨੂੰ ਮੱਥਾ ਟੇਕ ਦੋ, ਤੇ ਚਰਖੇ ਨੂੰ ਵੀ ਫਰਕ ਵਾ, ਇਹਨੂੰ ਕੱਪੜੇ ਨੂੰ ਟੇਕਣ ਦੇ ਟੇਕੀ ਜਾਓ।
ਨਹੀਂ।
ਸਰੀਰ ਨੂੰ ਕੋਈ ਠੰਡੇ ਥਾਂ ਰੱਖ ਦੇ, ਸੁੱਖਾਂ 'ਚ ਰੱਖ ਦੇ, ਤੇ ਬ੍ਰਹਮ ਨੂੰ ਕੀ ਆ, ਉਹਨੂੰ ਨਹੀਂ ਕੁਝ ਵੀ ਹੈਗਾ। ਇਹ ਗੱਲ ਕਹਿ ਰਹੇ ਆ। ਚਲੋ ਜੀ,
ਬ੍ਰਹਮ ਰਤਨ ਨਿਰਮੋਲ ਨਿਜ,
ਕਹਿੰਦੇ ਜਿਹੜਾ ਬ੍ਰਹਮ ਆ ਇਹ ਰਤਨ ਬੜਾ ਨਿਰਮੋਲ, ਮੁੱਲ ਤੋਂ ਰਹਿਤ ਆ।
ਕਾਂ ਕੋ ਕ੍ਰਾਂਤ ਅਨਿਤ।
ਕਰਾਂਤ ਮੈਨੇ
ਸ਼ੁਭ ਨਹੀਂ।
ਖੂਬੀਆਂ, ਉਹਦੀਆਂ ਜਿਹੜੀਆਂ ਖੂਬੀਆਂ ਵਾ, ਉਹਦੀ ਜਿਹੜੀ ਸ਼ੋਭਾ ਉਹ ਅਨੰਤ ਵਾ, ਬੇਅੰਤ ਵਾ। ਕਰਾਂਤ ਮੈਨੇ ਸ਼ੋਭਾ ਹੈ ਨਹੀਂ ਕਹਿ ਤੋ ਨਾ ਬਣੇ। ਕਹਿੰਦੇ ਸੰਸਾਰ 'ਚ ਕੋਈ ਵਸਤੂ ਨਹੀਂ ਤੇ ਜਿਹਦੇ ਨਾਲ ਕਹਿ ਦਈਏ ਵੀ ਵਾਹਿਗੁਰੂ ਇਹਦੇ ਵਰਗਾ ਵਾ, ਰੱਬ ਇਹਦੇ ਵਰਗਾ, ਕੋਈ ਇਹੋ ਜਿਹੀ ਚੀਜ਼ ਹੀ ਹੈ ਨਹੀਂ। ਐਸੋ ਜਗ ਦਰਸੰਤ।
ਕਹੈ ਅਨਾਥ ਕਾ
ਐਸੀ ਕੋਈ ਜਗਤ ਦੇ ਵਿੱਚ ਵਸਤੂ ਨਹੀਂ ਦਰਸੰਤ ਦਿਸਦੀ।
ਕਹੈ ਅਨਾਥ ਕਾ ਸੋ ਕਹੂੰ।
ਕਵੀ ਕਹਿੰਦਾ ਮੈਂ ਕਿਹਨੂੰ ਕਵਾਂ,
ਆਦ ਮੱਧ ਅਰ ਅੰਤ।
ਆਦ ਸ਼ੁਰੂ ਮੱਧਲੇ ਸਮੇਂ ਦੇ ਅਖੀਰਲੇ ਵਿੱਚ।
ਸੰਸਾਰ ਦਾ
ਜਿਉ ਰਵ ਮਹਿ ਨਹੀਂ ਪਾਈਐ।
ਕਹਿੰਦਾ ਜਿਵੇਂ ਸੂਰਜ ਦੇ ਵਿੱਚ ਨਹੀਂ ਨਾ ਪਾਈਦਾ, ਨਿਸ ਬਾਸਰ ਕੋ ਤੰਤ, ਤੰਤ ਮੈਨੇ ਭੇਦ। ਹੁਣ ਸੂਰਜ ਜਿੱਥੇ ਸੂਰਜ ਉਹ ਉੱਥੇ ਰਾਤ ਦਿਨ ਨਹੀਂ ਹੁੰਦਾ, ਸੂਰਜ ਤੇ ਚਾਨਣ ਨਹੀਂ ਰਹਿੰਦਾ, ਉਹ ਧਰਤੀ ਦੇ ਘੁੰਮਣ ਕਰਕੇ ਹੀ ਹੈ ਨਾ ਵੀ ਇੱਥੇ ਰਾਤ ਪੈ ਗਈ ਤੇ ਹਨੇਰਾ ਹੋ ਗਿਆ ਤੇ ਦਿਨ ਚੜ੍ਹ ਗਿਆ, ਰੋਸ਼ਨੀ ਆ ਗਈ।
ਦਿਨ ਕਹਿਣ।
ਏਦਾਂ ਕਹਿੰਦੇ ਸੰਸਾਰ ਦੇ ਵਿੱਚ ਸੰਸਾਰ ਦੀ ਸੰਸਾਰ ਕੀ ਆਦ ਮੱਧ ਅੰਤ ਵਾ, ਵਾਹਿਗੁਰੂ ਦਾ ਆਦ ਮੱਧ ਅੰਤ ਵੀ ਹੈ। ਕਹਿੰਦਾ ਕਿ ਕਿਸ ਕਰਕੇ ਮੈਂ ਵਾਹਿਗੁਰੂ ਦਾ ਆਦ ਮੱਧ ਅੰਤ ਕਵਾਂ, ਤਾਂ ਸੋ ਮੈਨੇ ਕਿਸ ਕਰਕੇ ਕਵਾਂ ਵਾਹਿਗੁਰੂ ਦਾ ਆਦ ਮੱਧ ਅੰਤ। ਜਿੱਦਾਂ ਸੂਰਜ ਦੇ ਚਲੇ ਜੀ ਆ ਉੱਥੇ ਦਿਨ ਰਾਤ ਹੈ ਨਹੀਂ, ਏਦਾਂ ਹੀ ਬ੍ਰਹਮ ਦਾ ਨਾ ਆਦ ਨਾ ਅੰਤ ਤੇ ਨਾ ਮੱਧ। ਤਾਂ ਹੀ ਮਹਾਰਾਜ ਨੇ ਕਿਹਾ ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰਾ। ਆਪਾਂ ਭਾਵੇਂ ਗੁਰੂ ਮਹਾਰਾਜ ਦੇ ਮੱਧ ਦੀ ਅਰਦਾਸ ਕਰਦੇ ਆ ਮਰਿਆਦਾ, ਪਰ ਜਦੋਂ ਮੱਧ ਲੱਗਦਾ ਉੱਥੇ ਹੀ ਕਹਿੰਦੇ ਹੋ, ਕਹਿੰਦੇ ਇਹਦਾ ਨਾ ਆਦ ਨਾ ਅੰਤ ਤੇ ਨਾ ਮੱਧ, ਇਹਦਾ ਨਹੀਂ ਕੁਝ ਵੀ। ਆਦ ਮੱਧ ਅੰਤ ਸਾਡਾ ਵਾ। ਜਿੱਦਣ ਜੰਮੇ ਉਦਣ ਆਦ, ਜਿੱਦਣ ਜਵਾਨ ਮੱਧ, ਤੇ ਜਿੱਦਣ ਮਰ ਗਏ ਉਦਣ ਅੰਤ।
ਅੰਤ।
ਉਹਦਾ ਨਹੀਂ, ਉਹਦਾ ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਵਰ। ਠੀਕ ਆ ਨਾ ਜੀ? ਤੇ ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਦੀ ਵਿਆਖਿਆ ਕੀਤੀ ਆ। ਕਹਿੰਦਾ ਜਿੱਦਾਂ ਸੂਰਜ ਦੇ ਉੱਤੇ ਰਾਤ ਦਿਨ ਦਾ ਭੇਦ ਨਹੀਂ ਹੈ, ਇਸੇ ਤਰੀਕੇ ਨਾਲ ਇਹ ਬੜੀ ਕਥਾ ਜਿਹੜੀ ਡੂੰਘੀ ਆ, ਇਹਨੂੰ ਐ ਧਿਆਨ ਲਾ ਕੇ ਸੁਣੋਗੇ, ਸਮਝੋਗੇ, ਫਿਰ ਇਹ ਸਮਝ ਆਉਣੀ ਹੈ।
ਹਾਂਜੀ।
ਕਾਸਟ ਮੈ ਰਹਟਾ ਭਇਓ ਰਹਟੇ ਮੈਂ ਭਇਓ। ਜਿੱਦਾਂ ਲੱਕੜ ਦਾ ਤੇ ਕੱਪੜੇ ਦਾ ਕੋਈ ਭੇਦ ਨਹੀਂ, ਤੇ ਕੱਪੜ ਦਾ ਕੱਪੜੇ ਦਾ ਦੁੱਖ ਸੁੱਖ, ਕੱਪੜੇ ਨੂੰ ਕੋਈ ਸਾੜ ਦੇ, ਕੱਪੜੇ ਨੂੰ ਕੋਈ ਠੰਡੇ ਥਾਂ ਰੱਖ ਦੇ, ਤੇ ਲੱਕੜ ਨੂੰ ਕੋਈ ਕੋਈ ਫਰਕ ਨਹੀਂ।
ਫਰਕ ਨਹੀਂ।
ਏਦਾਂ ਹੀ ਸਰੀਰ ਨੂੰ ਕੋਈ ਸਾੜ ਦੇ, ਸਰੀਰ ਨੂੰ ਕੋਈ ਠੰਡੇ ਥਾਂ ਰੱਖ ਦੇ, ਕੋਈ ਦੁੱਖ ਆ ਜੇ, ਕੋਈ ਬਿਮਾਰੀ ਲੱਗ ਜੇ, ਤੇ ਬ੍ਰਹਮ ਨੂੰ ਕੋਈ ਇਹਦਾ ਅਸਰ ਨਹੀਂ ਹੁੰਦਾ। ਇਹ ਗੱਲ ਦੇਖੀ। ਜਿਹੜਾ ਭਾਵੀ ਅਰਥ ਵਾ, ਇਹ ਸੰਪਰਦਾਵਾਂ ਜਿੱਦਾਂ ਲਿਖਾਉਂਦੇ ਆ, ਜਿੱਦਾਂ ਬ੍ਰਹਮ ਤੋਂ ਮਾਇਆ, ਚੁਰਾਸੀ ਦਾ ਗੇੜਾ, ਪੱਚੀ ਪ੍ਰਕਿਰਤੀਆਂ, ਬ੍ਰਹਮੰਡ, ਜੀਵ, ਹਾਂਜੀ, ਇਹ ਸਾਰਾ ਭਾਵੀ ਅਰਥ ਕਾਪੀ ਤੇ ਲਿਖ ਲਿਓ। ਇਹ ਕਥਾ ਜਿਹੜੀ ਆ ਇਹ ਐ ਚੰਗੀ ਤਰੀਕੇ ਨਾਲ ਯਾਦ ਕਰਨੀ।
ਠੀਕ ਹੈ।
ਆਹ ਮੇਰੀ ਕਾਪੀ ਲੈ ਲਿਓ, ਲੋੜ ਹੋਊ ਇਹ ਤੋਂ ਵੇਖ ਲਿਓ।
ਠੀਕ।